ਕਿ ਪੁਲਿਸ ਦਾ ਇਮੀਡੀਏਟਲੀ ਉੱਥੇ ਐਕਸ਼ਨ ਵੀ ਨਾ ਹੋਣਾ। ਤੇ ਜਦੋਂ ਇਹ ਜਿਨ੍ਹਾਂ ਦੇ ਇੰਜਰਡ ਜਿਹੜੇ ਬੰਦੇ ਸੀ ਜਾਂ ਜਿਨ੍ਹਾਂ ਨੂੰ ਗੋਲੀਆਂ ਲੱਗੀਆਂ, ਜਦੋਂ ਹਸਪੀਟਲ ਉਹਨਾਂ ਨੂੰ ਲੈ ਕੇ ਪਹੁੰਚ ਗਏ, ਉਹਦੇ ਤੋਂ ਬਾਅਦ ਜਾ ਕੇ ਉੱਥੇ ਪੁਲਿਸ ਪਹੁੰਚੀ ਆ। ਕੋਈ ਉਸ ਵੇਲੇ ਨਾਕਾ ਤੇ ਜਾਂ ਕੋਈ ਇਹੋ ਜਿਹੀ ਨਹੀਂ ਸਿਚੁਏਸ਼ਨ ਆਈ ਕਿ ਇਮੀਡੀਏਟਲੀ ਕਾਰਡਨ ਕੀਤਾ ਜਾਂਦਾ ਇਹਨੂੰ, ਪੂਰੇ ਸ਼ਹਿਰ ਨੂੰ ਗਲੀਆਂ ਸੀਲ ਕਰ ਦਿੱਤੀਆਂ ਜਾਂਦੀਆਂ ਕਿ ਬੰਦੇ ਦੌੜ ਨਾ ਪਾਉਂਦੇ, ਗਲੀਆਂ ਦੇ ਵਿੱਚੋਂ ਦੀ ਉਹ ਪੈਦਲ ਜਿਹੜੇ ਨਿਕਲ ਕੇ ਗਏ ਨੇ।
ਰੋਲ।
ਇਹ ਪਰਸੋਂ ਰਾਤ ਬਟਾਲਾ ਦੇ ਵਿੱਚ ਬੜੀ ਮੰਦਭਾਗੀ ਘਟਨਾ ਹੋਈ ਹੈ ਔਰ ਟੈਰਰਿਜ਼ਮ ਦੇ ਟਾਈਮ 'ਚ ਇਹੋ ਜਿਹੇ ਇਨਸੀਡੈਂਟ ਸਟਾਰਟ ਹੋਏ ਸੀ। ਔਰ ਅੱਜ ਬਟਾਲਾ ਦੀ ਜਿਹੜੀ ਸਿਚੁਏਸ਼ਨ ਆ, ਜਿਸ ਤਰੀਕੇ ਦੇ ਨਾਲ ਐਕਸਟੋਰਸ਼ਨ, ਕਤਲ, ਸ਼ਰੇਆਮ ਡਕੈਤੀਆਂ, ਧਮਕੀਆਂ, ਇਹ ਬੜੀ ਇੱਕ ਅਲਾਰਮਿੰਗ ਸਿਚੁਏਸ਼ਨ ਹੈ। ਔਰ ਸਭ ਤੋਂ ਜ਼ਿਆਦਾ ਇਹ ਹੈ ਕਿ ਇੰਨੇ ਭੀੜ ਭੜੱਕੇ ਵਾਲੇ ਬਾਜ਼ਾਰ 'ਚ ਦੋ ਆਦਮੀ ਮਾਰ ਦੇਣੇ ਔਰ ਚਾਰ ਸੀਰੀਅਸਲੀ ਇੰਜਰਡ ਹੋਣੇ। ਔਰ ਮੈਂ ਜੋ ਇਹਨਾਂ ਸਾਰਿਆਂ ਕੋਲੋਂ ਸੁਣਿਆ ਕਿ ਪੁਲਿਸ ਦਾ ਇਮੀਡੀਏਟਲੀ ਉੱਥੇ ਐਕਸ਼ਨ ਵੀ ਨਾ ਹੋਣਾ। ਤੇ ਜਦੋਂ ਇਹ ਜਿਨ੍ਹਾਂ ਦੇ ਇੰਜਰਡ ਜਿਹੜੇ ਬੰਦੇ ਸੀ ਜਾਂ ਜਿਨ੍ਹਾਂ ਨੂੰ ਗੋਲੀਆਂ ਲੱਗੀਆਂ, ਜਦੋਂ ਹਸਪੀਟਲ ਉਹਨਾਂ ਨੂੰ ਲੈ ਕੇ ਪਹੁੰਚ ਗਏ, ਉਹਦੇ ਤੋਂ ਬਾਅਦ ਜਾ ਕੇ ਉੱਥੇ ਪੁਲਿਸ ਪਹੁੰਚੀ ਹੈ। ਔਰ ਸ਼ਹਿਰ ਵਾਲਿਆਂ ਇਹ ਵੀ ਦੱਸਿਆ ਕਿ ਕੋਈ ਉਸ ਵੇਲੇ ਨਾਕਾ ਤੇ ਜਾਂ ਕੋਈ ਇਹੋ ਜਿਹੀ ਨਹੀਂ ਸਿਚੁਏਸ਼ਨ ਆਈ ਕਿ ਇਮੀਡੀਏਟਲੀ ਕਾਰਡਨ ਕੀਤਾ ਜਾਂਦਾ ਇਹਨੂੰ, ਪੂਰੇ ਸ਼ਹਿਰ ਨੂੰ ਗਲੀਆਂ ਸੀਲ ਕਰ ਦਿੱਤੀਆਂ ਜਾਂਦੀਆਂ ਕਿ ਬੰਦੇ ਦੌੜ ਨਾ ਪਾਉਂਦੇ, ਗਲੀਆਂ ਦੇ ਵਿੱਚੋਂ ਦੀ ਉਹ ਪੈਦਲ ਜਿਹੜੇ ਨਿਕਲ ਕੇ ਗਏ ਨੇ। ਔਰ ਇਹ ਬੜੀ ਮੰਦਭਾਗੀ ਘਟਨਾ। ਔਰ ਮੇਰਾ ਖਿਆਲ ਹੈ ਜਿੰਨੇ ਨਹੀਂ, ਜਿੰਨੇ ਕੁ ਮੇਰੇ ਖਿਆਲ ਮੋਰ ਦੈਨ 70% ਬਟਾਲੇ ਦੇ ਵਿੱਚ ਲੋਕਾਂ ਨੇ ਐਕਸਟੋਰਸ਼ਨ ਜਿਹੜੀ ਆ ਉਹ ਦਿੱਤੀ ਆ। ਡੇਰਾ ਬਾਬਾ ਨਾਨਕ ਦੇ ਵਿੱਚ ਪਿੱਛੇ ਹੀ ਮਰਡਰ ਹੋਇਆ, ਉੱਥੇ ਗੋਲੀਆਂ ਵੀ ਚੱਲਦੀਆਂ। ਸਾਰੇ ਆਪਾਂ ਜਿੰਨਾ ਬਟਾਲਾ ਏਰੀਆ ਲੈਂਦੇ ਹਾਂ, ਤੇ ਮੈਂ ਪੰਜਾਬ ਗਵਰਨਮੈਂਟ ਨੂੰ ਕਹਿਣੀ ਚਾਹੁੰਦਾ ਕਿ ਮੁੱਖ ਮੰਤਰੀ ਸਾਹਿਬ ਟੀਆਰਪੀ ਵਧਾਉਣ ਦੀ ਬਜਾਏ, ਲੋਕਾਂ ਦੇ ਨਾਲ ਮਜ਼ਾਕ ਕਰਨ ਦੀ ਬਜਾਏ, ਅਸੈਂਬਲੀ ਦੇ ਵਿੱਚ ਲਾਅ ਐਂਡ ਆਰਡਰ ਨੂੰ ਬਿਲਕੁਲ ਪਾਸੇ ਕਰਕੇ ਗੱਲ ਕਰਨ ਦੀ ਬਜਾਏ, ਚੀਫ ਮਿਨਿਸਟਰ ਦਾ ਕੰਮ ਸੀ ਕਿ ਜਿੱਥੇ ਦੋ ਆਦਮੀ ਜਿਨ੍ਹਾਂ ਨੂੰ ਮਾਰਿਆ ਗਿਆ ਔਰ ਚਾਰਾਂ ਨੂੰ ਜ਼ਖਮੀ ਕੀਤਾ, ਮੁੱਖ ਮੰਤਰੀ ਨਹੀਂ ਤੇ ਉਹਦਾ ਇੱਥੋਂ ਕੋਈ ਮੰਤਰੀ ਨੁਮਾਇੰਦਾ ਇਮੀਡੀਏਟਲੀ ਇੱਥੇ ਰਸ਼ ਕਰਨਾ ਚਾਹੀਦਾ ਸੀ। ਉੱਥੇ ਆ ਕੇ ਲੋਕਾਂ ਦੀਆਂ ਗੱਲਾਂ ਸੁਣਨੀਆਂ ਚਾਹੀਦੀਆਂ ਸੀ, ਦੱਸਣਾ ਚਾਹੀਦਾ ਸੀ ਕਿ ਅਸੀਂ ਜਿਹੜੇ ਮੁਲਜ਼ਮ ਨੇ ਉਹਨਾਂ ਨੂੰ ਬਹੁਤ ਜਲਦੀ ਫੜ ਲਵਾਂਗੇ।
ਜੇਲ੍ਹਾਂ ਦੇ ਵਿੱਚੋਂ ਸ਼ਰੇਆਮ 24/7, 24 ਘੰਟੇ ਮੋਬਾਈਲ ਚੱਲਦੇ ਹੋਣ ਔਰ ਵੀਡੀਓ ਕਾਲ ਚੱਲੇ, ਇਹ ਗਵਰਨਮੈਂਟ ਆਫ ਇੰਡੀਆ ਲਈ ਤੇ ਪੰਜਾਬ ਗਵਰਨਮੈਂਟ ਲਈ ਬਹੁਤ ਸ਼ਰਮ ਵਾਲੀ ਗੱਲ ਆ। ਇਹ ਕਹਿਣਾ ਕਿ ਜੀ ਕਿਸੇ ਨੂੰ ਧਮਕੀ ਆਉਂਦੀ ਆ ਤੇ ਮੁੱਖ ਮੰਤਰੀ ਇਹ ਕਹਵੇ ਕਿ ਜੀ ਇਹ ਇਹਨਾਂ ਦੇ ਪਾਲੇ, ਲਾਹਨਤ ਇਹੋ ਜਿਹੇ ਚੀਫ ਮਿਨਿਸਟਰ ਦੇ ਉੱਤੇ ਕਿ ਜਿਹੜਾ ਮੁਲਜ਼ਮ ਨੂੰ ਫੜਨ ਦੀ ਬਜਾਏ ਦੂਸਰੇ ਬੰਦੇ ਤੇ ਇਲਜ਼ਾਮ ਲਾਏ। ਤੇਰਾ ਕੰਮ ਹੈ ਕਹਿਣਾ ਕਿ ਅਸੀਂ ਇਮੀਡੀਏਟਲੀ ਜਿਹੜੇ ਜਿਹੜੇ ਇਹੋ ਜਿਹੇ ਬੰਦੇ ਆ, ਉਹਨਾਂ ਨੂੰ ਸਿਰ ਨਹੀਂ ਚੁੱਕਣ ਦਾਂਗੇ। ਅੱਜ ਤੱਕ ਮੁੱਖ ਮੰਤਰੀ ਜਾਂ ਉਹਦੇ ਐਮਐਲਏ ਜਾਂ ਕਿਤੇ ਉਹਦੇ ਕਿਸੇ ਪ੍ਰੈਜ਼ੀਡੈਂਟ ਦਾ, ਉਹਦੇ ਕਿਸੇ ਵਰਕਿੰਗ ਪ੍ਰੈਜ਼ੀਡੈਂਟ ਦਾ ਗੈਂਗਸਟਰਾਂ ਦੇ ਅਗੇਂਸਟ ਇੱਕ ਸਟੇਟਮੈਂਟ ਨਹੀਂ ਆਉਂਦੀ। ਬਟਾਲੇ ਵਾਲਿਆਂ ਨੇ ਬਹੁਤ ਜਿਹੜਾ 80 ਦੇ ਦਹਾਕਿਆਂ 'ਚ ਜਿਹੜਾ ਸੰਤਾਪ ਸਭ ਤੋਂ ਵੱਧ ਬਟਾਲੇ ਨੇ ਝੱਲਿਆ ਸੀ, ਤੇ ਉਹੋ ਹੀ ਸੰਤਾਪ ਫੇਰ 80 ਤੋਂ ਲੈ ਕੇ ਹੁਣ 45 ਸਾਲਾਂ ਬਾਅਦ ਫੇਰ ਉਹੋ ਹੀ ਸੰਤਾਪ ਜਿਹੜਾ ਇਹਨਾਂ ਨੂੰ, ਬਟਾਲੇ ਵਾਲਿਆਂ ਨੂੰ ਭੋਗਣਾ ਪੈ ਰਿਹਾ। ਔਰ ਮੈਂ ਬਟਾਲੇ ਸ਼ਹਿਰ ਦੇ ਲੋਕਾਂ ਨੂੰ ਅਪੀਲ ਕਰਦਾ ਕਿ ਪਾਰਟੀ ਬਾਜੀ ਤੋਂ ਉੱਪਰ ਉੱਠ ਜਾਓ। ਜਿਵੇਂ ਉਦੋਂ ਮੈਨੂੰ ਯਾਦ ਹੈ, ਚੱਕਰੀ ਬਾਜ਼ਾਰ 'ਚ ਇੱਕ ਵਾਰ ਹਾਦਸਾ ਹੋਇਆ ਸੀ ਤੇ ਟੋਟਲ ਜਿਹੜਾ ਸ਼ਹਿਰ ਸੀਗਾ, ਹਰ ਪਾਰਟੀ ਦਾ ਆਦਮੀ ਉਹਦੇ ਨਾਲ ਖੜ੍ਹਾ ਹੋ ਗਿਆ ਸੀ। ਯਾਦ ਹੋਣਾ ਇਹਨਾਂ ਨੂੰ ਪੁਰਾਣਿਆਂ ਨੂੰ ਕਿ ਜਿਸ ਵੇਲੇ ਬਟਾਲੇ ਨੂੰ ਬੰਦ ਕੀਤਾ ਗਿਆ ਸੀ, ਇਹਨਾਂ ਦੇ ਇੱਥੇ ਡੰਗਰਾਂ ਨੂੰ ਪੱਠੇ, ਦੁੱਧ, ਇਹ ਸਾਰੀਆਂ ਚੀਜ਼ਾਂ ਬੰਦ ਕਰ ਦਿੱਤੀਆਂ ਗਈਆਂ ਸੀ ਤੇ ਉਸ ਵੇਲੇ ਬਟਾਲੇ ਸ਼ਹਿਰ ਨੇ ਇੱਕ ਮੁੱਠ ਹੋ ਕੇ ਉਹਦਾ ਵੀ ਟਾਕਰਾ ਕੀਤਾ ਸੀ ਤੇ ਹੁਣ ਵੀ ਉਹੋ ਹੀ ਸਿਚੁਏਸ਼ਨ ਬਣ ਰਹੀ ਆ। ਮੈਂ ਪੁਲਿਸ ਨੂੰ ਵੀ ਬੇਨਤੀ ਕਰਦਾ ਕਿ ਇੱਦਾਂ ਦਿਲ ਸੁੱਟ ਕੇ ਗੱਲ ਨਹੀਂ ਬਣਨੀ। ਜਿਹੜੇ ਪੁਲਿਸ ਆਫੀਸਰ ਜਿਹੜੇ ਐਕਸ਼ਨ 'ਚ ਨਹੀਂ ਆਉਂਦੇ, ਇਨਐਕਟਿਵ ਰਹਿੰਦੇ ਨੇ, ਉਹਨਾਂ ਦਾ ਜ਼ਰੂਰ ਧਿਆਨ ਰੱਖਣਾ ਚਾਹੀਦਾ। ਔਰ ਜਿਹੜੇ ਪੁਲਿਸ ਆਫੀਸਰ ਇਮੀਡੀਏਟਲੀ ਐਕਸ਼ਨ ਨਹੀਂ ਕਰਦੇ, ਉਹਨਾਂ ਤੇ ਵੀ ਐਕਸ਼ਨ ਆਉਣਾ ਚਾਹੀਦਾ। ਇਹ ਮੈਂ ਜਾ ਕੇ ਆਇਆ, ਜਿਹੜਾ ਇੱਕ ਲੜਕਾ ਜਿਹਦੀ ਮੋਬਾਈਲ ਵਾਲੇ ਦੁਕਾਨ ਸੀਗੀ, ਕਨਵ ਮਹਾਜਨ, ਉਹ ਮਾਂ ਦਾ ਕੀ ਕਸੂਰ ਆ? ਅੱਜ ਉਹਦੇ ਕੋਲ ਰੋਟੀ ਖਾਣ ਲਈ ਪੈਸੇ ਹੈ ਨਹੀਂ। ਉਹਦਾ ਘਰ ਵੀ ਜਿਹੜਾ ਬਾਜ਼ਾਰ ਦੇ ਵਿੱਚ ਆ, ਉਹ ਵੀ ਮੇਰਾ ਖਿਆਲ ਉਹਦਾ ਆਪਣਾ ਨਹੀਂ। ਨੌਕਰੀ ਦਾ ਕੋਈ ਸਕੋਪ ਨਹੀਂ। ਜਿਵੇਂ ਪੁਰਾਣੀਆਂ ਸਰਕਾਰਾਂ 'ਚ ਹੁੰਦਾ ਸੀ ਕਿ ਜਿਹੜਾ ਕਿਸੇ ਨੂੰ ਇੱਦਾਂ ਇਹੋ ਜਿਹਾ ਗੁੰਡਾ ਮਾਰ ਕੇ ਜਾਂਦਾ ਸੀ ਤੇ ਉਹਨਾਂ ਨੂੰ ਕਿਹਾ ਜਾਂਦਾ ਸੀ ਕਿ ਇਸ ਪਰਿਵਾਰ ਨੂੰ ਨੌਕਰੀ ਦੇਵਾਂਗੇ। ਭਗਵੰਤ ਮਾਨ ਅੱਜ ਤੱਕ ਇਹਦੇ ਤੇ ਚੁੱਪ ਹੈ ਕਿ ਜਿਨ੍ਹਾਂ ਨੂੰ ਗੈਂਗਸਟਰ ਮਾਰ ਕੇ ਜਾਂਦੇ ਨੇ, ਉਹਨਾਂ ਦਾ ਕਸੂਰ ਕੀ ਆ? ਉਹਨਾਂ ਦੇ ਪਰਿਵਾਰਾਂ 'ਚ ਪਿੱਛੇ ਰੋਜ਼ੀ ਰੋਟੀ ਕਮਾਉਣ ਵਾਲਾ ਵੀ ਹੈ ਨਹੀਂ। ਉਹਨਾਂ ਨੂੰ ਨੌਕਰੀਆਂ ਮਿਲਣੀਆਂ ਚਾਹੀਦੀਆਂ ਨੇ ਤੇ ਜਿਹੜੇ ਗੁੰਡੇ ਨੇ ਉਹਨਾਂ ਤੇ ਇਮੀਡੀਏਟਲੀ ਐਕਸ਼ਨ ਆਉਣਾ ਚਾਹੀਦਾ। ਤੇ ਜਿਹੜੀ ਪੁਲਿਸ ਗੁੰਡਿਆਂ ਕੋਲੋਂ ਡਰਦੀ ਆ, ਉਸ ਪੁਲਿਸ ਨੂੰ, ਜਿਵੇਂ ਪੁਰਾਣੀ ਨਾਈਟ ਡੋਮੀਨੇਸ਼ਨ ਸ਼ੁਰੂ ਹੋਈ ਸੀ ਟੈਰਰਿਜ਼ਮ ਦੇ ਟਾਈਮ 'ਚ, ਇਹ ਸਾਨੂੰ ਉਹਦੇ 'ਚ ਆਉਣਾ ਪਏਗਾ। ਨਾਕੇ ਤੇ ਬਿਲਕੁਲ ਹੀ ਚੁੱਕ ਦਿੱਤੇ ਗਏ ਨੇ।
ਤੁਸੀਂ ਇੱਥੋਂ ਸ਼ੁਰੂ ਕਰ ਲਓ। ਤੁਸੀਂ ਪ੍ਰੈਸ ਵਾਲੇ ਜਾਂ ਤੁਸੀਂ ਵੀ, ਤੁਹਾਨੂੰ ਗੁੱਸਾ ਨਾ ਕਰਿਓ, ਤੁਹਾਨੂੰ ਨਾਕੇ ਚੈੱਕ ਕਰਕੇ ਤੇ ਤੁਹਾਨੂੰ ਚਲਾਉਣੇ ਜ਼ਰੂਰ ਚਾਹੀਦੇ ਨੇ ਕਿ ਨਾਕਿਆਂ ਦੇ ਉੱਤੇ ਕੋਈ ਨਾਕਾ ਨਹੀਂ ਅੱਜ ਚੱਲ ਰਿਹਾ, ਸਾਰੇ ਨਾਕੇ ਚੁੱਕ ਲਏ ਨੇ। ਤੇ ਜੇ ਨਾਕੇ ਨਹੀਂ ਹੋਣਗੇ ਤੇ ਗੁੰਡਿਆਂ ਨੂੰ ਰੋਕੇਗਾ ਕੌਣ? ਜੇ ਬਟਾਲੇ ਸ਼ਹਿਰ ਦੇ ਵਿੱਚ ਨਾਕੇ ਨਹੀਂ ਹੋਣਗੇ ਤੇ ਡਰ ਕਿਹਨੂੰ ਹੋਏਗਾ? ਮੈਂ ਡੀਜੀਪੀ ਸਾਹਿਬ ਨਾਲ ਪਰਸੋਂ ਗੱਲ ਕੀਤੀ ਸੀ। ਮੈਂ ਕਿਹਾ ਜੀ, ਇਹਦਾ ਬਟਾਲੇ ਦਾ ਸੋਚੋ, ਪੰਜਾਬ 'ਚ ਟੈਰਰਿਜ਼ਮ ਜਦੋਂ ਸਟਾਰਟ ਹੋਇਆ ਸੀ, ਬਟਾਲੇ ਤੋਂ ਸ਼ੁਰੂ ਹੋਇਆ ਸੀ। ਤੇ ਜੇ ਹੁਣ ਗੁੰਡਾਇਜ਼ਮ ਸ਼ੁਰੂ ਹੋਣ ਲੱਗਾ, ਗੈਂਗਸਟਰਿਜ਼ਮ ਸ਼ੁਰੂ ਹੋਇਆ, ਉਹ ਵੀ ਬਟਾਲੇ ਤੋਂ ਸ਼ੁਰੂ ਹੋਇਆ। ਇਹ ਕਰਕੇ ਬੜਾ ਬਟਾਲਾ ਸੈਂਸਿਟਿਵ ਆ ਔਰ ਇਹ ਪੂਰੇ ਪੰਜਾਬ ਦੀ ਇੱਕ ਬੈਸਟ ਡਿਸਟ੍ਰਿਕਟ ਮੰਨਿਆ ਜਾਂਦਾ ਕਿ ਜਿਹੜਾ ਪੁਰਾਣੀ ਇੰਡਸਟਰੀ ਦੇ ਵਿੱਚ ਨੰਬਰ 1 ਤੇ ਸੀ। ਵੀ ਇੱਥੋਂ ਪੂਰਾ ਪੰਜਾਬ ਨਹੀਂ, ਪੂਰਾ ਵਰਲਡ ਦੇਖਦਾ ਹੁੰਦਾ ਸੀ ਕਿ ਬਟਾਲੇ 'ਚ ਕਿਵੇਂ ਚੱਲ ਰਿਹਾ। ਪਰ ਬਦਕਿਸਮਤੀ ਨਾਲ ਜੇ ਅੱਤਵਾਦ ਚੱਲਿਆ ਤੇ ਇੱਥੋਂ ਚੱਲਿਆ, ਤੇ ਜੇ ਅੱਤਵਾਦ ਖਤਮ ਕੀਤਾ ਤੇ ਉਹ ਵੀ ਬਟਾਲਾ ਡਿਸਟ੍ਰਿਕਟ ਪੁਲਿਸ ਨੇ ਖਤਮ ਕੀਤਾ। ਤਾਂ ਤੁਸੀਂ ਪੁਰਾਣੀ ਨਜ਼ਰਾਂ ਮਾਰੋ ਤੇ ਜਦੋਂ ਅੱਤਵਾਦ ਖਤਮ ਕੀਤਾ ਸੀ ਤੇ ਬਟਾਲੇ ਪੁਲਿਸ ਨੇ, ਉਸ ਵੇਲੇ ਰੋਹਿਤ ਚੌਧਰੀ ਸੀ, ਰਣਬੀਰ ਸਿੰਘ ਖੱਟੜਾ ਸੀਗੇ, ਇਹਨਾਂ ਲੋਕਾਂ ਨੇ ਸਭ ਤੋਂ ਪਹਿਲਾਂ ਬਟਾਲੇ 'ਚ ਅੱਤਵਾਦ ਖਤਮ ਕੀਤਾ ਸੀ। ਮੈਂ ਐਸਐਸਪੀ ਸਾਹਿਬ ਨੂੰ ਕਹਿਣਾ ਕਿ ਪੁਰਾਣੇ ਉਹਨਾਂ ਜਿਹੜੇ ਡੀਜੀਪੀ ਰਿਟਾਇਰ ਹੋ ਗਏ ਜਾਂ ਕੋਈ ਆਈਜੀ, ਉਹਨਾਂ ਦੇ ਨਾਲ ਬੈਠ ਕੇ ਗੱਲ ਕਰੋ ਕਿ ਇੱਥੇ ਜਿਹੜੇ ਗੁੰਡਿਆਂ ਨੂੰ ਕਿਵੇਂ ਨੱਥ ਤੁਸੀਂ ਪਾਈ ਸੀ, ਉਸੇ ਤਰੀਕੇ ਦੇ ਨਾਲ ਇਹ ਗੁੰਡਿਆਂ ਨੂੰ ਨੱਥ ਪਾਈ ਜਾਏਗੀ। ਦੇਖੋ, ਜਿੱਦਾਂ ਕਿ ਸਾਨੂੰ ਤੇ ਸਿਕਿਉਰਿਟੀ ਮਿਲ ਗਈ ਤੇ ਆਹ ਤੁਹਾਨੂੰ ਕੀ ਮਿਲੇਗਾ? ਇਹਨਾਂ ਦੀ ਸਿਕਿਉਰਿਟੀ ਕੌਣ ਕਰੇਗਾ? ਇਹਨਾਂ ਦੀ ਸਿਕਿਉਰਿਟੀ ਪੰਜਾਬ ਪੁਲਿਸ ਦਾ ਕੌਨਫੀਡੈਂਸ ਕਰੇਗਾ। ਜਦੋਂ ਇਹਨਾਂ ਨੂੰ ਕੌਨਫੀਡੈਂਸ ਹੋਏਗਾ ਕਿ ਸਾਡੇ ਨਾਲ ਪੁਲਿਸ ਖੜ੍ਹੀ ਆ ਤੇ ਤਾਂ ਹੋਏਗਾ, ਗੁੰਡੇ ਨੂੰ ਡਰ ਹੋਏਗਾ ਕਿ ਇਹਨਾਂ ਲੋਕਾਂ ਦੇ ਨਾਲ ਪੁਲਿਸ ਸਾਡੇ ਤੋਂ ਪਹਿਲਾਂ ਪਹੁੰਚੇਗੀ, ਅਸੀਂ ਬਾਅਦ ਚ ਪਹੁੰਚਾਂਗੇ। ਇਹ ਚੀਜ਼ਾਂ ਜਿਹੜੀਆਂ ਨੇ, ਜਿਹੜੇ ਬੜੀ ਮੰਦਭਾਗੀ ਘਟਨਾ ਹੋਈ ਆ, ਤੇ ਮੈਂ ਸ਼ਹਿਰ ਵਾਲਿਆਂ ਨੂੰ ਕਹਿੰਦਾ ਕਿ ਇਕੱਠੇ ਹੋ ਕੇ ਇਹਦਾ ਸਾਨੂੰ ਸਾਰਿਆਂ ਨੂੰ ਮੁਕਾਬਲਾ ਕਰਨਾ ਪੈਣਾ ਔਰ ਹਰ ਪਾਰਟੀ ਨੂੰ ਇਹਦੇ 'ਚ ਇਨਵੋਲਵ ਹੋਣਾ ਚਾਹੀਦਾ। ਇਹ ਅੱਜ ਅਨੁ ਮਹਾਜਨ ਦੇ ਨਹੀਂ ਗਈ, ਇਹ ਕੱਲ੍ਹ ਨੂੰ ਕਿਸੇ ਹੋਰ ਦੇ ਵੀ ਜਾ ਸਕਦੀ ਹੈ। ਇਹ ਦੀਪੂ ਦੇ ਘਰ ਪੰਜ ਵਾਰੀ ਹਮਲੇ ਹੋ ਗਿਆ, ਕਿਸੇ ਦੇ ਘਰ 'ਚ ਵੀ ਇਹ ਹਮਲਾ ਹੋ ਸਕਦਾ। ਇਹਨਾਂ ਚੀਜ਼ਾਂ ਦਾ ਸਾਰਿਆਂ ਨੂੰ ਇਕੱਠੇ ਹੋ ਕੇ ਤੇ ਇੱਥੋਂ ਦੇ ਜਿਹੜੇ ਐਮਐਲਏ ਸਾਹਿਬ ਆ, ਉਹਨਾਂ ਨੂੰ ਮੈਂ ਕਹਿੰਦਾ ਕਿ ਗੈਂਗਸਟਰਾਂ ਦੇ ਅਗੇਂਸਟ ਖੁੱਲ੍ਹ ਕੇ ਬੋਲੋ। ਤੁਸੀਂ ਗਵਰਨਮੈਂਟ 'ਚ ਹੋ, ਤੁਹਾਡੀ ਗਵਰਨਮੈਂਟ ਆ। ਮੈਂ ਕਹਿੰਦਾ ਕਿ ਇਹ ਦੋ ਤਿੰਨ ਗੈਂਗਸਟਰ ਬੀਜੇਪੀ ਦੀ ਗਵਰਨਮੈਂਟ ਜਿੱਥੇ ਆ, ਉੱਥੇ ਨੇ, ਉੱਥੋਂ 24 ਘੰਟੇ ਚੱਲਦੇ ਆ। ਪਰ ਮੈਂ ਨਾਲ ਇਹ ਵੀ ਕਹਿੰਦਾ ਕਿ ਪੰਜਾਬ ਦੀਆਂ ਜੇਲ੍ਹਾਂ ਚੋਂ ਤੇ ਪੰਜਾਬ ਦੇ ਥਾਣਿਆਂ ਚੋਂ ਉਹਨਾਂ ਦੇ ਜਿਹੜੇ ਇੰਟਰਵਿਊ ਹੋਈਆਂ ਨੇ, ਉਹਦਾ ਜਵਾਬਦੇਹ ਕੌਣ ਹੈ? ਹਾਈ ਕੋਰਟ 'ਚ ਤੁਹਾਡੇ ਡੀਜੀਪੀ ਨੇ ਕਿਹਾ ਹੋਇਆ ਕਿ ਉੱਥੋਂ ਚੱਲਿਆ ਤੇ ਤੁਹਾਡਾ ਡੀਐਸਪੀ ਤੁਸੀਂ ਡਿਸਮਿਸ ਕੀਤਾ ਹੋਇਆ ਜਾਂ ਉਹਨੂੰ ਅਜੇ ਤੱਕ ਤੁਸੀਂ ਅਰੈਸਟ ਨਹੀਂ ਕਰ ਸਕੇ, ਉਹਦੇ 'ਚ ਚੀਫ ਮਿਨਿਸਟਰ ਕਿਉਂ ਨਹੀਂ ਜਵਾਬ ਦਿੰਦਾ ਕਿ ਮੈਂ ਕੀ ਐਕਸ਼ਨ ਕਰ ਰਿਹਾ?
ਇਹਦੇ 'ਚ ਮੈਂ ਇਹਨਾਂ ਨੂੰ ਕਹਿਣਾ ਚਾਹੁੰਦਾ ਕਿ ਇਹ ਜਿਹੜੀ ਅੱਗ ਆ, ਇਹਦਾ ਸੇਕ ਤੁਹਾਡੇ ਤੱਕ ਪਹੁੰਚਣਾ, ਕਿਉਂਕਿ ਤੁਸੀਂ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਹੋ। ਅੱਜ ਜਿਹੜਾ ਕੋਈ ਮਰਦਾ, ਉਹ ਕਿਸੇ ਦਾ ਭਰਾ ਨਹੀਂ, ਉਹ ਕਿਸੇ ਦਾ ਪੁੱਤ ਨਹੀਂ। ਜਿਹੜਾ ਉੱਥੋਂ ਦਾ ਐਮਐਲਏ ਜਾਂ ਐਮਪੀ ਆ, ਉਹਦਾ ਭਰਾ ਪੁੱਤ ਸਭ ਤੋਂ ਪਹਿਲਾਂ ਉਹਦਾ। ਸਾਡੇ ਰਿਸ਼ਤੇਦਾਰੀਆਂ ਆਪਣੀਆਂ ਬਾਅਦ ਚ ਨੇ, ਸਾਡੀ ਰਿਸ਼ਤੇਦਾਰੀ ਆਪਣਾ ਵੋਟਰ ਆ। ਤੇ ਜੇ ਅਸੀਂ ਵੋਟਰ ਨਾਲ ਹੀ ਨਹੀਂ ਖਲੋਂਦੇ, ਤੇ ਉਹਦੇ 'ਚ ਇਹ ਖੁੱਲ੍ਹ ਕੇ ਸਰਕਾਰ ਨੂੰ, ਭਗਵੰਤ ਮਾਨ ਨੂੰ ਟਿਚਕਰਾਂ ਕਰਨ ਦੀ ਬਜਾਏ ਮੈਂ ਉਹਨੂੰ ਕਹਿਣਾ ਕਿ ਸੀਰੀਅਸ ਹੋ, ਪੰਜਾਬ ਦੇ ਜੋ ਹਾਲਾਤ ਬਣ ਰਹੇ ਨੇ, ਇਹਨਾਂ ਹਾਲਾਤਾਂ ਤੇ ਮੀਟਿੰਗ ਕਰ। ਮੈਂ ਵੀ ਰਿਹਾ ਹੋਮ ਮਿਨਿਸਟਰ, ਸਵੇਰੇ 2 ਘੰਟੇ ਜਾਂ 1.5 ਘੰਟਾ ਇੰਟੈਲੀਜੈਂਸ ਦਾ ਡੀਜੀਪੀ ਜਾਂ ਏਡੀਜੀਪੀ ਜਾਂ ਲਾਅ ਐਂਡ ਆਰਡਰ ਵਾਲੇ ਤੇ ਜਾਂ ਡੀਜੀਪੀ 1.5 ਘੰਟਾ, 2 ਘੰਟੇ ਸਾਡੇ ਨਾਲ ਪਹਿਲਾਂ ਸਾਰੇ ਪੰਜਾਬ ਦੀ ਡਿਸਕਸ਼ਨ ਕਰਦੇ ਸੀ ਤੇ ਉਹਦੇ ਬਾਅਦ ਕਹਿੰਦੇ ਸੀ ਹੁਣ ਪਬਲਿਕ ਨੂੰ ਮਿਲੋ। ਤੇ ਜੇ ਸਾਡੇ ਕੋਲ ਇਨਪੁਟ ਹੀ ਨਹੀਂ ਆਉਂਦੀ।